ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਅੱਜ ਵੱਖ-ਵੱਖ ਥਾਈਂ ਪ੍ਰਦਰਸ਼ਨ ਜਾਰੀ ਨੇ। ਹਾਈਵੇ ਜਿਹੜੇ ਨੇ ਉਹ ਜਾਮ ਕੀਤੇ ਗਏ ਨੇ। 12 ਤੋਂ 4 ਵਜੇ ਦਾ ਜਿਹੜਾ ਸਮਾਂ ਸੀ, ਇਸ ਦੇ ਵਿੱਚ ਜਿਹੜੇ ਪ੍ਰੋਟੈਸਟ ਨੇ ਉਹ ਵੱਖ-ਵੱਖ ਥਾਈਂ ਚੱਲ ਰਹੇ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੱਥੇ ਗੋਲਡਨ ਗੇਟ ਦੇ ਨੇੜੇ ਵੱਡਾ ਪ੍ਰੋਟੈਸਟ ਚੱਲ ਰਿਹਾ ਹੈ, ਉੱਥੇ ਹੀ ਵੱਖ-ਵੱਖ ਜਿਹੜੇ ਜ਼ੋਨ ਵਾਈਜ਼ ਨੇ ਉਹ ਵੀ ਧਰਨੇ ਚੱਲ ਰਹੇ ਨੇ। ਪਰ ਟੋਲ ਪਲਾਜ਼ੇ ਦੇ ਉੱਪਰ ਜਿਹੜਾ ਜੰਡਿਆਲਾ ਗੁਰੂ ਦੇ ਨਜ਼ਦੀਕ Toll Plaza ਹੈ, ਇੱਥੇ ਜਿਹੜੇ ਪ੍ਰੋਟੈਸਟ ਨੇ ਇਹ ਵੀ ਚੱਲ ਰਹੇ ਨੇ। ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਪਿਛਲੀ 7 ਤਰੀਕ ਤੋਂ, 7 ਅਕਤੂਬਰ ਤੋਂ ਇੱਥੇ ਲਗਾਤਾਰ ਪ੍ਰੋਟੈਸਟ ਜਿਹੜੇ ਸੀ ਇੱਕ ਮਹੀਨਾ ਦੇ ਕਰੀਬ ਹੋ ਚੱਲਿਆ, ਜਿੱਥੇ ਇੱਥੇ ਜਿਹੜੇ ਪ੍ਰੋਟੈਸਟ ਚੱਲ ਰਹੇ ਨੇ। ਕਿਸਾਨ ਜਥੇਬੰਦੀਆਂ ਵੱਲੋਂ ਕਿਸਾਨ ਸੰਘਰਸ਼ ਕਮੇਟੀ ਨੇ ਇੱਥੇ ਐਲਾਨ ਕੀਤਾ ਸੀ ਕਿ ਜਿਹੜੇ ਇੱਥੇ ਪ੍ਰੋਟੈਸਟ ਜਿਹੜੇ ਨੇ ਉਹ ਇੱਥੇ ਲਗਾਤਾਰ ਜਾਰੀ ਰਹਿਣਗੇ ਤੇ ਇਸੇ ਕਰਕੇ ਹੀ IVRCL Jalandhar Amritsar tollway limited ਦੀ ਕੰਪਨੀ ਦਾ ਜਿਹੜਾ ਟੋਲ ਸੀ, ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਪ੍ਰੋਟੈਸਟ ਸ਼ੁਰੂ ਕੀਤਾ ਗਿਆ ਸੀ ਤੇ ਜਿੰਨੇ ਵੀ ਵਾਹਨ ਸੀ ਬਿਨਾਂ ਪਰਚੀ ਤੋਂ ਜਿਹੜੇ ਸੀ ਉਹ ਰੋਜ਼ਾਨਾ ਇੱਥੋਂ ਲੰਘ ਰਹੇ ਸੀ। ਰੋਜ਼ਾਨਾ ਇੱਥੇ ਕਿਸਾਨ ਜਥੇਬੰਦੀਆਂ ਨੇ ਪੱਕੇ ਤੌਰ ਤੇ ਟੈਂਟ ਜਿਹੜੇ ਨੇ ਇੱਥੇ ਲਗਾਏ ਹੋਏ ਨੇ, ਦੋਵੇਂ ਪਾਸੇ ਜਿਹੜੇ ਟੈਂਟ ਲਗਾਏ ਹੋਏ ਨੇ ਤੇ ਦੋਵੇਂ ਪਾਸੇ ਹੀ ਪ੍ਰੋਟੈਸਟ ਜਿਹੜਾ ਚੱਲਦਾ ਹੈ। ਰੋਜ਼ਾਨਾ ਇੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਾਵੇਂ ਸੰਕੇਤਕ ਤੌਰ ਤੇ ਇਕੱਠੇ ਹੁੰਦੇ ਨੇ, ਰੋਜ਼ਾਨਾ ਵੱਡੇ ਇਕੱਠ ਜਿਹੜੇ ਨੇ ਨਹੀਂ ਕੀਤੇ ਜਾਂਦੇ। ਸਿਰਫ ਇੱਥੇ ਜਿਹੜੇ ਗੱਡੀਆਂ ਨੇ ਉਹਨਾਂ ਨੂੰ ਬਿਨਾਂ ਪਰਚੀ ਤੋਂ ਹੀ ਕੱਢਣ ਦੇ ਲਈ ਬਕਾਇਦਾ ਤੌਰ ਦੇ ਉੱਤੇ ਪੋਸਟਰ ਲਗਾਏ ਗਏ ਨੇ। ਕਿਸਾਨ ਆਗੂ ਸਾਡੇ ਨਾਲ ਨੇ, ਚਟੀਵਿੰਡ ਸਾਹਿਬ, ਜਿਹੜੇ ਨੇ ਇਸ ਧਰਨੇ ਨੂੰ ਜਿਹੜੇ ਲੀਡ ਕਰ ਰਹੇ ਨੇ, ਭਾਈ ਸਰਦਾਰ ਦਵਿੰਦਰ ਸਿੰਘ ਹੁਣੀ, ਤਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ 5 ਨਵੰਬਰ ਦੀ ਜਿਹੜੀ ਕਾਲ ਹੈ, ਇਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੰਦ ਅੱਜ ਜਿਹੜਾ ਕੀਤਾ ਕਿਸਾਨ ਜਥੇਬੰਦੀਆਂ ਨੇ, ਤਾਂ ਇਹਦਾ ਜਿਹੜਾ ਅਸਰ ਤੁਹਾਨੂੰ ਲੱਗਦਾ ਕੇਂਦਰ ਸਰਕਾਰ ਦੇ ਉੱਪਰ ਕੋਈ ਹੋਏਗਾ, ਕਿਉਂਕਿ ਕੇਂਦਰ ਸਰਕਾਰ ਤੇ ਬੇਜਿੱਦ ਆ?
ਅਸਰ ਜ਼ਰੂਰ ਹੋਊਗਾ ਜੀ, ਹੋਊਗਾ ਕਿਉਂ ਨਾ। ਭਾਵੇਂ ਸਰਕਾਰ ਜਿਹੜੀ ਆਪਣੀ ਥਾਂ ਤੇ ਬਜਿੱਦ ਆ ਇਹ ਸਰਕਾਰ ਦੀ ਅੱਗੇ ਵੀ ਆਪਾਂ ਗੱਲਬਾਤ ਕਰਦੇ ਹਾਂ, ਸਰਕਾਰ ਦੀ ਮਰਜ਼ੀ ਆ, ਉਹ ਜੋ ਮਰਜ਼ੀ ਕਰੀ ਜਾਵੇ, ਉਹ ਆਖੇ ਲੱਗੇ ਨਾ ਲੱਗੇ, ਪਰ ਅਸੀਂ ਉਹਨੂੰ ਜਿੰਨਾ ਚਿਰ ਉਹ ਹਾਰ ਨਾ ਮੰਨੀ ਸਰਕਾਰ ਨੂੰ, ਸਾਡਾ ਜਿਹੜਾ ਮੁੱਖ ਮੰਤਵ ਆ ਸਾਡਾ ਇਹੋ ਹੀ ਆ, ਜਿੰਨਾ ਚਿਰ ਸਰਕਾਰ ਨੇ ਗੋਡਿਆਂ ਪਰਨੇ ਸਰਕਾਰ ਨੂੰ ਨਾ ਕੀਤਾ, ਅਸੀਂ ਓਨਾ ਚਿਰ ਚੈਨ ਨਾਲ ਨਹੀਂ ਬੈਠਣ ਵਾਲੇ।
ਜੀ,
ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਹਰ ਥਾਂ ਤੇ ਜੋ ਅਸੀਂ ਸ਼ੁਰੂਆਤ ਦੇ ਵਿੱਚ ਤੁਰੇ, ਪ੍ਰਸ਼ਾਸਨ ਅਧਿਕਾਰੀਆਂ ਤੋਂ ਜਾਂ ਹੋਰ ਵੱਖ-ਵੱਖ ਮਹਿਕਮਿਆਂ ਤੋਂ ਜਿਉਂ-ਜਿਉਂ ਪੜਾਅ ਦਰ ਪੜਾਅ ਅੱਗੇ ਵਧਦੇ ਗਏ, ਹਰ ਥਾਂ ਜਿੱਤ ਪ੍ਰਾਪਤ ਕੀਤੀ ਆ। ਇਸ ਵੇਲੇ ਜਿਹੜਾ ਸਾਡਾ ਘੋਲ ਆ ਇਹ ਸਿਖਰ ਦੇ ਉੱਤੇ ਜਾ ਪਹੁੰਚਿਆ ਤੇ ਸਾਡੀ ਜਿੱਤ ਯਕੀਨੀ ਆ। ਅਸੀਂ ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ ਜਿੰਨਾ ਚਿਰ ਸਾਡੇ ਜਿਹੜੇ ਆਰਡੀਨੈਂਸ ਇਹਨਾਂ ਨੇ ਵਾਪਸ ਨਾ ਲਏ, ਇਹਨਾਂ ਨੇ ਰੱਦ ਨਾ ਕੀਤੇ। ਅਸੀਂ ਸਾਡਾ ਨਿਸ਼ਾਨਾ ਹੀ ਇਹੋ ਆ ਕਿ ਮੁੱਖ ਇਹ ਜਿਹੜੇ ਇਹਨਾਂ ਦੇ ਜਿਹੜੇ ਆਰਡੀਨੈਂਸ ਲੈ ਕੇ ਇਹਨਾਂ ਨੂੰ ਰੱਦ ਕਰਾ ਕੇ ਫੇਰ ਹੀ ਅਸੀਂ ਬਵਾਂਗੇ ਜੀ। ਅਸੀਂ ਓਨਾ ਚਿਰ ਪਿਛਾਂਹ ਨਹੀਂ ਹਟਾਂਗੇ।
ਕਿਸਾਨੀ ਅੰਦੋਲਨ ਲਗਾਤਾਰ ਅੰਗਰੇਜ਼ ਸਿੰਘ ਜੀ ਅੱਗੇ ਵਧਦਾ ਪਿਆ ਆ ਕਿ ਜਿਹੜੀਆਂ ਸਰਕਾਰ, ਪੰਜਾਬ ਸਰਕਾਰ ਤੇ ਕਾਂਗਰਸ ਸਰਕਾਰ ਇਹ ਦਿੱਲੀ ਵੀ ਪ੍ਰੋਟੈਸਟ ਕਰਕੇ ਆਈ ਆ, ਇਹਦੇ ਨਾਲ ਕੋਈ ਅਸਰ ਲੱਗਦਾ ਤੁਹਾਡੇ ਪ੍ਰੋਟੈਸਟ ਨੂੰ, ਜਿਹੜੀ ਇਹ ਕੋਈ ਅੰਦੋਲਨ ਨੂੰ ਜਾਨ ਮਿਲੇਗੀ ਕਿ ਸਿਆਸੀ ਪਾਰਟੀਆਂ ਆਪਣੀ ਖੇਡ ਖੇਡ ਰਹੀਆਂ?
ਨਹੀਂ, ਜਿੰਨੀ ਸਿਆਸੀ ਪਾਰਟੀਆਂ ਸਾਨੂੰ ਕੋਈ ਆਸ ਨਹੀਂ, ਕਿਉਂ ਅਸੀਂ ਅਸਲ ਦੇ ਵਿੱਚ ਸਿਆਸੀ ਪਾਰਟੀਆਂ ਦੇ ਸਤਾਏ ਹੀ ਇੱਥੇ ਬੈਠੇ ਆ। ਉਹਨਾਂ ਨੇ ਜਿਹੜੇ ਡੰਗਿਆ ਨਾ ਸਾਨੂੰ, ਜਿਹੜੇ ਉਹਨਾਂ ਨੇ ਡੰਗ ਮਾਰੇ ਆ, ਇਹ ਰਲੀ ਮਿਲੀ ਭੁਗਤ ਦੇ ਨਾਲ ਹੁਣ ਜੋ ਮਰਜ਼ੀ ਆ ਕਰੀ ਜਾਣ। ਉਹ ਉਹਨਾਂ ਨੂੰ ਕੁਝ ਪ੍ਰਾਪਤ ਹੁੰਦਾ ਹੋਊਗਾ ਜੀ, ਉਹਨਾਂ ਦਾ ਕੋਈ ਸਿਆਸੀ ਲਾਹਾ ਲੈਣਾ ਹੋਊਗਾ ਉਹਨਾਂ ਨੇ, ਉਹ ਲੈ ਸਕਦੇ ਆ, ਉਹਨਾਂ ਦੀ ਆਪਣੀ ਆਜ਼ਾਦੀ ਆ, ਉਹ ਜੋ ਮਰਜ਼ੀ ਆ ਕਰਨ, ਪਰ ਸਾਡੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂਗਾ। ਸਾਡਾ ਪਹਿਲਾਂ ਵੀ ਜਿਹੜਾ ਘੋਲ ਸੀ ਉਹ ਕਿਸਾਨੀ ਦਾ ਸੀ, ਉਹ ਵੱਡੀ ਪੱਧਰ ਤੇ ਲੜਦੇ ਸਾਂ, ਲੜਦੇ ਹਾਂ, ਲੜਦੇ ਰਵਾਂਗੇ। ਕਾਂਗਰਸ ਸਰਕਾਰ ਜਾਂ ਅਕਾਲੀ ਦਲ, ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਾਂਦੇ, ਜਦੋਂ 25 ਤਰੀਕ ਨੂੰ ਪਿਛਲੀ ਨੂੰ ਕਹਿੰਦੇ ਕਿਸਾਨਾਂ ਨੇ ਆਖਿਆ ਜੀ ਅਸੀਂ Chakka Jam ਕਰਾਂਗੇ, ਤੇ ਸਿਆਸੀ ਪਾਰਟੀਆਂ ਭੱਜ ਕੇ ਮੈਦਾਨ ਦੇ ਵਿੱਚ ਆ ਗਈਆਂ, ਅਸੀਂ ਵੀ Chakka Jam ਕਰਾਂਗੇ। ਚੱਕਾ ਤੇ ਜਾਮ ਅਸੀਂ ਪਹਿਲਾਂ ਹੀ ਕੀਤਾ ਜੀ, ਇਹਨਾਂ ਨੇ ਕੀ ਕਰਨਾ ਸੀ? ਇਹ ਸਿਰਫ ਸਾਡੇ ਸੰਘਰਸ਼ ਨੂੰ ਢਾਹ ਲਾਉਂਦੇ ਆ ਵੀ ਇਹਨਾਂ ਦੇ ਨਾਲ ਜਿਹੜੇ ਬੰਦੇ ਜਾਂਦੇ ਆ ਉਹ ਤੋੜ ਕੇ ਅਸੀਂ ਆਪਣੇ ਨਾਲ ਖੜ ਕੇ ਤੇ ਆਪਣਾ ਵਿਖਾਵਾ ਕਰ ਸਕੀਏ, ਜਦ ਕਿ ਕਿਸਾਨ ਇਹਨਾਂ ਦੇ ਨਾਲ ਸਹਿਮਤ ਨਹੀਂ ਗੇ। ਉਹ ਨਰੇਗਾ ਅਧਿਕਾਰੀ ਆ ਜਿਹੜੇ ਦਿਹਾੜੀ ਦੱਪੇ ਵਾਲੇ ਬੰਦੇ ਵਿਚਾਰੇ, ਉਹਨਾਂ ਦੀ ਮਜਬੂਰੀ ਹੁੰਦੀ, ਇਹਨਾਂ ਨੂੰ ਦਿਹਾੜੀ ਮਿਲਣੀ ਹੁੰਦੀ ਆ, ਉਹਨਾਂ ਨੂੰ ਟਰਾਲੀਆਂ ਇੱਥੇ ਖੜ ਕੇ ਤੇ ਘੰਟਾ 2 ਘੰਟੇ ਬਿਠਾ ਕੇ ਲੈ ਆਉਂਦੇ ਆ। ਇਹਨਾਂ ਦਾ ਕੋਈ ਮੁੱਲ ਖਾਸ ਨਹੀਂਗਾ ਜੀ।
ਕਿਸਾਨ ਜਥੇਬੰਦੀਆਂ, ਇਹ ਲੜਾਈ ਜਿਹੜੀ ਲੰਬੀ ਹੁੰਦੀ ਜਾ ਰਹੀ ਆ, ਕਿਸਾਨ ਜਥੇਬੰਦੀਆਂ ਜੋਸ਼ ਜਿਹੜਾ ਤੁਹਾਨੂੰ ਲੱਗਦਾ ਇਸ ਤਰ੍ਹਾਂ ਮੇਨਟੇਨ ਰੱਖ ਸਕਣਗੀਆਂ, ਬਰਕਰਾਰ ਰੱਖ ਸਕਣਗੀਆਂ?
ਬਿਲਕੁਲ ਬਿਲਕੁਲ ਰੱਖਿਆ ਜੀ ਕਿਸਾਨ ਜਥੇਬੰਦੀਆਂ। ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਆ, ਇੱਕ ਵੀ ਇੰਚ ਅਸੀਂ ਆਪਣੇ ਫੈਸਲੇ ਤੋਂ ਪਿਛਾਂਹ ਨਹੀਂ ਹਟਾਂਗੇ। ਵੱਖ-ਵੱਖ ਸਮੇਂ ਤੇ ਸਾਡੀਆਂ ਜਥੇਬੰਦੀਆਂ ਦੇ ਜਿਹੜੇ ਆਗੂ ਆ ਬੜੇ ਸੁਲਝੇ ਹੋਏ ਆ, ਬੜੀ ਸੋਚ ਵਿਚਾਰ ਕੇ ਮੀਟਿੰਗ ਲਾਉਂਦੇ ਆ, ਮੀਟਿੰਗਾਂ ਦੇ ਫੈਸਲਾ ਲੈਂਦੇ ਆ, ਤੇ ਜਦੋਂ ਫੈਸਲਾ ਲੈਂਦੇ ਆ ਅਸੀਂ ਉਸ ਫੈਸਲੇ ਤੇ ਹਰ ਉਹਨਾਂ ਦੇ ਫੈਸਲੇ ਲੈ ਤੇ ਫੁੱਲ ਚੜਾਵਾਂਗੇ ਜੀ, ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ।
ਤਾਂ ਇਹ ਸਨ ਅੰਗਰੇਜ਼ ਸਿੰਘ ਚਾਟੀਵਿੰਡ ਜਿਹੜੇ ਇਸ ਜਗ੍ਹਾ ਦੇ ਧਰਨੇ ਨੂੰ ਲੀਡ ਕਰ ਰਹੇ ਨੇ, ਉਹਨਾਂ ਦੇ ਨਾਲ ਹੀ ਸਰਦਾਰ ਦਵਿੰਦਰ ਸਿੰਘ ਜੀ। ਸਰ, ਜਿਹੜਾ ਇਹ ਧਰਨਾ ਹੈ, ਕੇਂਦਰ ਸਰਕਾਰ ਨੇ ਕਹਿਣਾ ਸ਼ੁਰੂ ਕਰਤਾ ਕਿ ਪੰਜਾਬ ਸਰਕਾਰ ਜਿਹੜੀ ਹੈ ਇਹਦੇ ਪਾਲਿਸੀਆਂ ਸਹੀ ਨਹੀਂ ਆ, ਜਾਂ ਕੋਈ ਜਿਹੜੇ ਰੇਲਵੇ ਟਰੈਕ ਕਿਸਾਨਾਂ ਨੇ ਰੋਕੇ ਹੋਏ ਨੇ, ਮਾਲ ਗੱਡੀਆਂ ਨਹੀਂ ਚਲਾ ਸਕਦੇ, ਪੰਜਾਬ ਸਰਕਾਰ ਬਿਜਲੀ ਕੱਟਾਂ ਦੀ ਗੱਲ ਕਰਨ ਲੱਗ ਪਈ ਆ, ਤਾਂ ਇਹ ਸਾਰੇ ਅੰਦੋਲਨ ਦੇ ਨਾਲ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ, ਕਿਵੇਂ ਦੇਖਦੇ ਹੋ ਸਰ ਇਹਨਾਂ ਨੂੰ?
ਵੇਖੋ, ਇਹ ਬਿਲਕੁਲ ਵੇਖੋ, ਜਦੋਂ ਰੇਲ ਟਰੈਕ ਅਸੀਂ ਜਾਮ ਕੀਤੇ ਸੀ, ਪਰ ਜਦੋਂ ਇਹਨਾਂ ਨੇ ਸ਼ਾਰਟੇਜ ਦੀ ਗੱਲ ਕੀਤੀ, ਬਿਜਲੀ ਦੀ ਸ਼ਾਰਟੇਜ ਦੀ ਗੱਲ ਕੀਤੀ, ਅਸੀਂ ਦੀ ਮੀਟਿੰਗ ਲਾ ਕੇ ਅਸੀਂ ਰੇਲ ਟਰੈਕ ਜਿਹੜੇ ਆ ਖਾਲੀ ਕਰਵਾਤੇ ਆ। ਹੁਣ ਤੇ ਸੈਂਟਰ ਸਰਕਾਰ ਇੱਕ ਬਹਾਨਾ ਬਣਾ ਕੇ, ਕਿਉਂਕਿ ਇੱਕ ਪਾਲਿਸੀ ਵਰਤਣੀ ਚਾਹੁੰਦੀ ਆ ਵੀ ਕਿਸਾਨਾਂ ਦੀ ਡੀਏਪੀ ਯੂਰੀਆ ਦੀ ਸ਼ਾਰਟੇਜ ਕਰਕੇ ਕਿਸਾਨ ਨੂੰ ਕਿਸਾਨ ਨਾਲ ਲੜਾਉਣਾ ਚਾਹੁੰਦੀ ਆ, ਪਰ ਕਿਸਾਨ ਬਹੁਤ ਸਿਆਣਾ ਜੀ, ਕਦੀ ਵੀ ਇਹਨਾਂ ਦੇ ਗੁੰਮਰਾਹ ਕੁੰਨ ਵਿੱਚ, ਸੈਂਟਰ ਜਾਂ ਪੰਜਾਬ ਦੀ ਸਰਕਾਰ ਦੇ ਗੁੰਮਰਾਹ ਕੁੰਨ ਵਿੱਚ ਨਹੀਂ ਆਊਗਾ। ਬਿਲਕੁਲ ਲੜਾਈ ਅਸੀਂ ਲੰਮੀ ਕਰਾਂਗੇ। ਸਾਨੂੰ ਕੋਈ ਨਹੀਂ ਡੀਏਪੀ ਤੋਂ ਬਗੈਰ ਬੀਜਣੀ ਪਈ ਕਣਕ, ਯੂਰੀਆ ਤੋਂ ਬਗੈਰ ਬੀਜਣੀ ਪਈ, ਅਸੀਂ ਬੀਜਾਂਗੇ, ਕਿਉਂਕਿ ਸਾਡੀ ਜ਼ਮੀਨ ਜਾ ਰਹੀ ਆ। ਅੱਜ ਸਾਡੀ ਫਸਲ ਘੱਟ ਨਿਕਲ ਜੂਗੀ, ਸਾਡੀ ਫਸਲ ਨਾ ਬੀਜੀ ਜਾਊਗੀ, ਸਾਨੂੰ ਕੋਈ ਪਰਵਾਹ ਨਹੀਂ, ਪਰ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ, ਸੰਘਰਸ਼ ਨੂੰ ਢਿੱਲਾ ਨਹੀਂ ਪੈਣ ਦਿਆਂਗੇ, ਇਹ ਤੇਜ਼ ਕਰਾਂਗੇ।
ਜਿਹੜੀ ਕਣਕ ਦੀ ਬਿਜਾਈ ਆ, ਇਹਦੇ ਲਈ ਤੁਸੀਂ ਸੋਚਦੇ ਕਿ ਕਿਸਾਨ ਪ੍ਰਿਪੇਅਰ ਬੈਠੇ ਨੇ? ਵੈਸੇ ਯੂਰੀਆ ਦੀ ਤੁਹਾਨੂੰ ਲੱਗਦਾ ਕਿ ਇਹ ਮਾਲ ਗੱਡੀਆਂ ਦੇ ਰੁਕਣ ਨਾਲ ਯੂਰੀਆ ਜਾਂ ਡਾਇਆ ਦੀ ਕੋਈ ਪ੍ਰੋਬਲਮ ਆਏਗੀ ਜਾਂ ਕੋਲੇ ਦਾ ਸੰਕਟ ਆਏਗਾ ਕੋਈ?
ਦੇਖੋ, ਯੂਰੀਆ ਦੀ ਤੇ ਡੀਏਪੀ ਦੀ ਜਿਹੜੀ ਆ ਸ਼ਾਰਟੇਜ ਇਹਨਾਂ ਨੇ ਕੀਤੀ ਹੋਈ ਆ, ਇਸ ਵੇਲੇ ਸ਼ਾਰਟੇਜ ਚੱਲ ਰਹੀ ਆ ਯੂਰੀਆ ਦੀ, ਪਰ ਸਾਨੂੰ ਕੋਈ ਉਹਦੀ ਦਿੱਕਤ ਨਹੀਂ ਆ, ਸਾਨੂੰ ਕੋਈ ਪਰੇਸ਼ਾਨੀ ਨਹੀਂ ਆ। ਅਸੀਂ ਨਾ ਵੀ ਯੂਰੀਆ ਪਾਵਾਂਗੇ ਤਾਂ ਵੀ ਸਾਨੂੰ ਕੋਈ ਦਿੱਕਤ ਨਹੀਂ, ਪਰ ਅਸੀਂ ਆਪਣੀ ਖੇਤੀ ਲਈ, ਆਪਣੀ ਜ਼ਮੀਨ ਬਚਾਉਣ ਲਈ ਅਸੀਂ ਸੰਘਰਸ਼ ਕਰਾਂਗੇ, ਲੜਾਂਗੇ। ਸਰਕਾਰ ਦੀ ਕਿਸੇ ਵੀ ਬਹਾਨਾਬਾਜ਼ੀ ਤੋਂ ਅਸੀਂ ਆਲਾ ਟਾਲਾ ਨਹੀਂ ਕਰਾਂਗੇ, ਅਸੀਂ ਸੰਘਰਸ਼ ਲੜਾਂਗੇ ਜੀ।
ਇਹ ਕਿਸਾਨਾਂ ਨੇ ਜਿਹੜਾ ਤੁਸੀਂ ਦੱਸਿਆ ਕਿ ਕਿਸਾਨ ਇਹਦੇ ਲਈ ਪ੍ਰਿਪੇਅਰ ਬੈਠੇ ਨੇ, ਦੂਜੇ ਪਾਸੇ ਕੋਲੇ ਦੀ ਜਿਹੜੀ ਸੰਕਟ ਕਰਕੇ ਬਿਜਲੀ ਦੇ ਕੱਟ ਲੱਗਣ ਦੀ ਸੰਭਾਵਨਾ ਜਿਹੜੀ ਮੁੱਖ ਮੰਤਰੀ ਖਦਸ਼ਾ ਜਤਾ ਚੁੱਕੇ ਨੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਕਿ ਕੀ ਸੱਚਮੁੱਚ ਹੀ ਕੋਲੇ ਦੇ ਸੰਕਟ ਕਰਕੇ ਕੱਟ ਲੱਗਣੇ ਸ਼ੁਰੂ ਹੋ ਜਾਣਗੇ ਜਾਂ ਲੱਗਦੇ ਪਏ ਨੇ?
ਵੇਖੋ, ਕੱਟ ਤੇ ਲਾਏ ਜਾ ਰਹੇ, ਲਗਾਤਾਰ ਕੱਟ ਲਾਏ ਜਾ ਰਹੇ ਆ, ਪਰ ਇਹਨਾਂ ਵਾ ਵੀ ਜਦੋਂ ਕਰੋਨਾ ਦੇ ਮਾਰ ਵਿੱਚ ਕੋਲੇ ਦੀ ਜਿਹੜੀ ਸ਼ਾਰਟੇਜ ਨਹੀਂ ਆਈ, ਹੁਣ ਕਿਸਾਨਾਂ ਦੇ ਇੱਕ ਬਹਾਨਾਬਾਜ਼ੀ ਬਣਾਈ ਜਾ ਰਹੀ ਆ। ਬਹਾਨੇਬਾਜ਼ੀ ਦੇ ਤਹਿਤ ਇਹ ਕੱਟ ਲਾਉਣ ਦਾ ਵੀ ਇਹ ਕਰਦੇ ਆ ਵੀ ਕਿਸਾਨਾਂ ਦੇ ਲੋਕ ਖਿਲਾਫ ਹੋਣ, ਵੀ ਕਿਸਾਨਾਂ ਨੇ ਰੇਲਾਂ ਰੋਕੀਆਂ ਹੋਈਆਂ, ਜਦੋਂ ਕਿ ਅਸੀਂ ਖੁੱਲ੍ਹ ਦਿੱਤੀ ਹੋਈ ਆ ਵੀ ਕੋਲੇ ਦੀਆਂ ਟ੍ਰੇਨਾਂ ਆਉਣ, ਮਾਲ ਗੱਡੀਆਂ ਆਉਣ, ਉਹਨਾਂ ਨੂੰ ਬਾਈ ਇੱਜ਼ਤ ਜਿਹੜਾ ਵਾ ਉਹ ਆਪੋ ਆਪਣੀਆਂ ਥਾਵਾਂ ਤੇ ਭੇਜ ਦਿੱਤਾ ਜਾਊਗਾ। ਇਹਦੇ ਚ ਸ਼ਾਰਟੇਜ ਜਿਹੜੀ ਇਹਨਾਂ ਜਾਣਬੁੱਝ ਕੇ ਕੀਤੀ ਹੋਈ ਆ, ਜਾਣਬੁੱਝ ਕੇ ਬਹਾਨਾਬਾਜ਼ੀ ਬਣਾਈ ਹੋਈ ਆ, ਜਦੋਂ ਕਿ ਇੰਨੀ ਸ਼ਾਰਟੇਜ ਹੈ ਨਹੀਂ।
ਅਸਲ ਦੇ ਵਿੱਚ ਇੰਨੀ ਸ਼ਾਰਟੇਜ ਹੈ ਨਹੀਂ।
ਅਸਲ 'ਚ ਇੰਨੀ ਸ਼ਾਰਟੇਜ ਹੈ ਨਹੀਂ ਜਿੰਨੀ ਸ਼ਾਰਟੇਜ ਦਿਖਾਈ ਜਾ ਰਹੀ ਆ।
ਜਿਹੜੇ ਅੱਜ ਦੇ ਜਿਹੜਾ ਪ੍ਰੋਟੈਸਟ ਆ, ਅੱਜ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਸਾਰੀਆਂ ਜਥੇਬੰਦੀਆਂ ਕਰ ਰਹੀਆਂ, ਤਾਂ ਇਸ ਤੋਂ ਅਗਲੀ ਰਣਨੀਤੀ ਕੀ ਹੋਏਗੀ ਕੇਂਦਰ ਸਰਕਾਰ ਜੇ ਬਜਟ ਆਪਣੇ ਫੈਸਲੇ ਤੇ ਖੜੀ ਰਹੀ ਤੇ?
ਇੱਕ ਤੇ ਮੈਂ ਵੀਰ ਜੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ 12 ਤੋਂ 5 ਦਾ ਜਿਹੜਾ ਹੈਗਾ ਪ੍ਰੋਗਰਾਮ ਆ, ਇਹ ਜਿਹੜਾ ਵਾ ਪੂਰੇ ਭਾਰਤ ਦੀਆਂ ਹੋਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਹੋਰ 22 ਸੂਬਿਆਂ ਦੇ ਵਿੱਚ ਅੱਜ ਜਿਹੜਾ ਵਾ ਪੂਰਾ ਭਾਰਤ ਦੇ ਵਿੱਚ Chakka ਜਿਹੜਾ ਜਾਮ ਦੀ ਜਿਹੜੀ ਆ ਕਾਲ ਸੀ, ਉਹਨੂੰ ਲਗਾਤਾਰ ਅਸੀਂ ਪੰਜਾਬ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣੀ ਡਿਊਟੀ ਸਮਝਦੇ ਹੋਏ ਅੱਜ ਅਸੀਂ ਟੋਲ ਪਲਾਜ਼ੇ ਦੇ ਉੱਤੇ ਇਹਨੂੰ ਜਾਮ ਕਰਕੇ ਬੈਠੇ ਹਾਂ, ਕਿਉਂਕਿ ਅਸੀਂ 1 ਮਹੀਨੇ ਤੋਂ ਟੋਲ ਪਲਾਜ਼ੇ ਤੇ ਬੈਠੇ ਹਾਂ, ਲੇਕਿਨ ਅਸੀਂ ਆਵਾਜਾਈ ਚਾਲੂ ਰੱਖੀ ਸੀਗੀ, ਪਰਚੀ ਬੰਦ ਕੀਤੀ ਸੀ। ਅੱਜ ਕਾਲ ਮੁਤਾਬਕ 12 ਵਜੇ ਤੋਂ 4 ਵਜੇ ਤਾਈਂ ਅਸੀਂ ਰੋਡ ਜਾਮ ਕਰਕੇ ਬੈਠੇ ਹਾਂ ਜੀ।
ਤਾਂ ਇਹ ਸੰਘਰਸ਼ ਫਿਰ ਇਸੇ ਤਰ੍ਹਾਂ ਹੀ ਜਾਰੀ ਰੱਖੋਗੇ?
ਇਹ ਤੇਜ਼ ਕਰਾਂਗੇ ਜੀ ਹੋਰ, ਜੇ ਸਰਕਾਰ ਨੇ ਕੋਈ ਗੱਲਬਾਤ ਕਰਨੀ ਨਾ ਚਾਹੀ, ਜੇ ਸਰਕਾਰ ਮਸਲਾ ਹੱਲ ਨਾ ਕਰਨਾ ਚਾਹਿਆ, ਇਸ ਸੰਘਰਸ਼ ਨੂੰ ਆਉਣ ਵਾਲੇ ਤੇਜ਼ ਦੇ ਵਿੱਚ ਹੋਰ ਤਿੱਖਾ ਤੇ ਹੋਰ ਸੰਘਰਸ਼ੀਲ ਔਰ ਹੋਰ ਤੇਜ਼ ਕਰਾਂਗੇ ਜੀ, ਇਹਨੂੰ ਘਟਾਵਾਂਗੇ ਨਹੀਂ, ਵਧਾਵਾਂਗੇ ਜੀ।
ਧੰਨਵਾਦ ਜੀ। ਤਾਂ ਇਹ ਸਨ ਕਿਸਾਨ ਆਗੂ। ਜਿਸ ਜਗ੍ਹਾ ਤੇ ਵੀ ਕਿਸਾਨ ਆਗੂਆਂ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਇਹੋ ਹੀ ਕਿਹਾ ਕਿ ਕਿਸਾਨਾਂ ਦਾ ਜਿਹੜਾ ਉਤਸ਼ਾਹ ਹੈ, ਮਨੋਬਲ ਹੈ, ਉਸੇ ਤਰ੍ਹਾਂ ਹੀ ਬਰਕਰਾਰ ਹੈ ਤੇ ਇਸੇ ਤਰ੍ਹਾਂ ਹੀ ਜਿਹੜਾ ਸੰਘਰਸ਼ ਹੈ ਉਹ ਜਾਰੀ ਰਹੇਗਾ। ਸਾਹਮਣੇ ਵਾਲੇ ਪਾਸੇ ਤੁਸੀਂ ਦੇਖ, ਉਸ ਪਾਸੇ ਕਿਸਾਨਾਂ ਨੇ ਜਿਹੜੇ ਟਰੱਕ ਨੇ ਉਹ ਲਗਾ ਕੇ ਆਵਾਜਾਈ ਅੱਜ ਬੰਦ ਕੀਤੀ। ਇਸ ਟੋਲ ਟੈਕਸ ਬਾਰੇ ਦੱਸ ਦੇਣਾ ਚਾਹੁੰਦੇ ਕਿ ਇੱਥੇ ਕਿਸਾਨ ਜਿਹੜੇ ਨੇ ਪ੍ਰੋਟੈਸਟ ਜ਼ਰੂਰ ਕਰਦੇ ਨੇ, ਪਰ ਇਸ ਜਗ੍ਹਾ ਦੇ ਉੱਪਰ ਜਿਹੜੀ ਆਵਾਜਾਈ ਆ ਉਹ ਕਦੀ ਨਹੀਂ ਰੋਕੀ ਜਾਂਦੀ। ਦੂਸਰੇ ਪਾਸੇ ਵੀ ਇੱਧਰ ਕਿਸਾਨਾਂ ਦਾ ਪ੍ਰੋਟੈਸਟ ਜਾਰੀ ਹੈ। ਇਸ ਪਾਸੇ ਵੀ ਕਿਸਾਨਾਂ ਨੇ ਜਿਹੜੇ ਪੱਕੇ ਟੈਂਟ ਲਗਾਏ ਹੋਏ ਨੇ ਤੇ ਆਵਾਜਾਈ ਜ਼ਰੂਰ ਰੋਜ਼ਾਨਾ ਚੱਲਦੀ ਰਹਿੰਦੀ ਹੈ, ਪਰ ਅੱਜ ਜਿਹੜੀ ਆਵਾਜਾਈ ਹੈ ਉਹ 12 ਤੋਂ 4 ਲਈ ਬੰਦ ਕੀਤੀ ਹੈ, ਕਿਉਂਕਿ ਇਹ ਦੇਸ਼ ਵਿਆਪੀ ਕਾਲ ਸੀ, ਪੰਜਾਬ ਪੱਧਰੀ ਤੇ ਦੇਸ਼ ਪੱਧਰੀ ਕਾਲ ਸੀ। ਤਾਂ ਨਾਲ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸਰਕਾਰ, ਕੇਂਦਰ ਸਰਕਾਰ ਜਿੰਨਾ ਚਿਰ ਤੱਕ ਇਹ ਖੇਤੀ ਕਾਨੂੰਨ ਨਹੀਂ ਰੱਦ ਕਰਦੀ, ਇਹ ਲੜਾਈ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਕਿਸਾਨ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਬੈਠੇ ਨੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.